ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ ਬਈ ਆ ਗਏ ਖੇਤਾਂ ਦੇ ਕਰਨ ਸਪਰੇਅ, ਤੇ ਚੱਲੀਏ ਹੁਣ ਮੋਟਰ ਪਰ ਚਾਹ ਲੈ ਕੇ। ਬਣ ਗਈ ਮੈਂ ਚਾਹ?
ਹਾਂਜੀ, ਚਾਹ ਤਾਂ ਬਣ ਗਈ ਹੈ।
ਮੈਂ ਦੇ ਦੋ ਨਾ ਬਈ ਪਾ ਦੋ,
ਚਾਹ ਬਣ ਗਈ ਲੈ।
ਬਾਲਟੀ ਰੱਖ ਲੈਣੀ। ਚੱਲ ਇਹ ਜੀ ਹੈਗਾ ਸਾਰਾ ਸਮਾਨ। ਇੱਕ ਬਾਲਟੀ ਸਾਰਾ ਕੁਝ ਪਾਤਾ ਬਾਲਟੀ ਦੇ ਵਿੱਚ।
ਕਿਆ ਦਿਖੂ ਵੀ ਤੈਨੂੰ
ਨਹੀਂ, ਚੱਲ
ਅੱਗਾ ਵੀ ਬਣਾਇਆ ਦੇਖਾਂ ਤੇ ਪਿੱਛੇ
ਮੈਂ ਬਈ ਪਹੁੰਚ ਗਏ ਖੇਤਾਂ 'ਚ,
ठीक है, चलूंगा टाइम से चलूंगा।
ਮਸੀਓਂ ਆਏ ਆ ਦੇ ਲੈ ਇਹ ਗਾਹਾਂ ਨੂੰ ਇਹਨਾਂ ਪਰ ਜੀਪੀਐਸ ਲਾਉਣਾ ਪੈਣਾ ਵੀ ਕਿੱਥੇ ਕਿੱਥੇ ਫਿਰਦੇ ਇਹ।
ਟਰੈਪ ਕਰਨੇ ਆ।
ਆਇਆ ਫੋਨ ਦੇ ਲੈ ਕਿੱਕਣਾ ਲਾਇਆ ਪਿਆ ਜਿਹੜਾ ਸੰਜੇ ਪਾਟਕਰ ਹੁੰਦਾ।
ਖਾ ਲਾ ਸੋ।
आजा आजा।
ਹੈੱਡਫੋਨ ਆਈ।
ऐसे ही गाना सुनता है,
कहीं बांध लो, गल बता करते
ਪਾਓ ਪਾਓ ਚਾਹ ਪਾਓ ਆਪਣੀ।
काम करा किसी का,
ਉਹ ਪਤਾ ਕਿਆ ਗੱਲ ਆ ਵੀ ਦੁਕਾਨ ਖੁੱਲਾ ਨਹੀਂ ਤਾਂ ਸਮੋਸਾ ਬਣਾਇਆ, ਤੇਲ ਗਰਮ ਕਰਿਆ ਉਹਨਾਂ ਨੇ।
ਟਾਈਮ ਲੱਗ ਗਿਆ।
काम
ਪਾ ਚਾਹ।
ਪਾਓ ਚਾਹ।
काम करिया किसी का, समोसा खा रहा हूँ किसी का।
ਹੂੰ
ਦੇਖ ਲੈ ਕਿੱਥੇ ਕੰਮ ਕਰਕੇ ਆਏ ਹੈ। ਚੱਲ ਕੋਈ ਨਹੀਂ।
ਹੂੰ
डीजल डीजल तो डालना पड़ेगा ना अंदर, ताई गाड़ी चलूंगा।
ਲੈ ਫੜ ਡੀਜ਼ਲ ਡਾਲ, ਸਮੋਸਾ ਡਾਲ, ਜੋ ਤੇਰਾ ਮਨ।
ਹੂੰ
ਹਵਾ ਚੱਲ ਪਈ ਯਾਰ, ਹਵਾ ਮਨ ਨਾ ਮੇਰੇ ਸਫਰ।
आप नहीं पिएगा चाय?
ਤੁਸੀਂ ਪੀ ਲਓ ਪਹਿਲਾਂ ਆਪਣੀ ਪੂਰੀ ਪਾ ਲਓ, ਸਾਡਾ ਕੋਈ ਚੱਕਰ ਨਹੀਂ ਹੈਗਾ, ਅਸੀਂ ਤੇ ਪੀਣੀ ਹੈਗੀ।
ਤੁਸੀਂ ਪੀ ਲਓ, ਸਾਡਾ ਕੁਛ ਨਹੀਂ। ਅੱਤ ਤਾਂ ਰੋਟੀ ਵੀ ਖਾ ਲੈਣੀ ਜਾ ਕੇ।
ਉਹ ਯਾਰ ਹਵਾ ਚੱਲ ਪਈ ਯਾਰ, ਛੇਤੀ ਦੇਖ ਕੇ ਕਰਿਓ ਸਪਰੇਅ ਹੁਣ।
ਹੂੰ ਦੂਈ ਨਜ਼ਰ ਲਾ ਲਓ।
क्या गिरी का है बोलो।
ਜੇ ਕਿਤੇ ਗੁੱਲੀ ਡੰਡਾ ਹੋ ਗਿਆ ਨਾ ਸਮਝ ਲਓ ਤੁਸੀਂ ਬਾਣ ਛੱਡਤੀ, ਮੈਂ ਪਛਾਣ ਕਰ ਲੈਣੀ।
ताई तो ये ये नोजल ठीक है।
ਹੂੰ
ਦੂਈ ਇੰਨਾ ਚੱਲਦਾ ਮੈਨੂੰ ਨਹੀਂ ਪਤਾ ਇਹਦਾ, ਹੁਣ ਤੁਸੀਂ ਦੇਖਣਾ ਆਪਣਾ। ਨਾ ਯਾਰ ਲੈ ਫੜਾ ਤੁਹਾਡੇ ਦੋ ਹੋਰ। ਠੀਕ ਆ ਹੁਣ
ਨਾ ਬਈ ਇੱਧਰ
ਉਹ ਬਸ ਥੋੜਾ ਹੀ
ਨਾ ਬਈ ਚੱਲ ਪਈ ਸਪਰੇ। ਰਾਤ ਵਾਲਾ ਕੰਮ ਦੇਖ ਲਈਏ ਕਿੱਦਾਂ ਹੋਇਆ। ਆਹ ਬੱਟਾਂ ਦੇਖ ਲਈਆਂ ਰਾਤ ਵਾਲੀਆਂ
ਉੱਤੇ ਤਾਂ ਢਾਕੇ ਉੱਤੇ ਕਰਤੇ
ਹੈ? ਨਹੀਂ,
ਠੀਕ ਆ। ਉਹ ਆਈ ਹੋ ਗਿਆ ਬੱਚਾ ਪਾਉਂਦੇ ਲੋਕਾਂ ਨੂੰ।
ਰਾਤ ਗੋਲੀ ਮੰਗਣਾ ਤਾਂ ਬੱਟਾਂ ਚੱਲਦੇ ਆ।
ਚੱਲ ਆ ਜਾ
ਐ ਗੋਲੀ ਮੰਗਣ ਜਾਂਦੇ ਤੇ ਮੈਂ ਭਾਈ
ਬੱਟ ਦੇ ਅੱਗੇ ਧੂਆਂ ਮਾਰਦਾ ਏ ਕਾਤੇ ਜਗ੍ਹਾ ਨਾ ਛੱਡਿਓ, ਮੈਂ ਵੱਢਣੇ ਬਹੁਤ ਹੈ ਫਿਰ।
ਦਿਖੇ ਨਾ ਧਰਤੀ ਸੁੱਕੀ ਆਪਣੀ।
ਗਿੱਲਾ ਦਾ ਹੁੰਦਾ ਹੁਣ ਟਾਈਮ ਦੱਸੂਗਾ ਬਾਅਦ ਮਾ।
ਏਦਾਂ ਕਰਦੇ ਆ। ਚੱਲ ਚੱਲ, ਗਿੱਲੀ ਹੋਈ ਜਾਂਦੀ ਫਾਂਡ ਜਿਹੜੀ ਜਿਹੜੀ ਜਾਂਦੇ ਆ। ਚੱਲ ਬਈ ਚੱਲ।
ਦੇਖ ਲੈ ਵਿੱਚ ਤੇਰਾ ਐਨ ਪ੍ਰੋਪਰ ਗਿਰਾ ਹੋਇਆ ਤਾਂ ਦੇਖ
ਲੈ ਵੀ ਇੱਕ ਲੰਬਾ ਹੀ ਗੇੜਾ ਲੱਗਿਆ, ਇੱਕ ਦੋ ਤਿੰਨ ਚਾਰ ਗਿਆਰਾਂ ਦਾ।
ਹੈ,
हाली हाली एना एना घुमाने चाहिए यार।
ਫੇ ਸੈੱਟ ਨਹੀਂ ਨਾ ਹੈਗਾ, ਜਗ੍ਹਾ ਰਹਿੰਦੀ ਵਿੱਚ।
आना
ਉਹਨੂੰ ਕਹੇ ਯਾਰ ਮੜਾ ਯਾਰ ਇਹ ਜਿੱਕਣਾ ਰੇ ਹਰੇਕ ਇਹਦੇ ਤੱਗੀ ਦਿਖਦੀ ਐ।
जोर से नहीं करै छै, अस्थिर अस्थिर करे पड़तै ना। ना हाली हाली हाथ एना एना घुमै जाओ।
ਦੇਖ ਯਾਰ ਫੇਰ ਜਗ੍ਹਾ ਰਹਿੰਦੀ ਨਾ ਵਿੱਚ, ਉਹ ਦਿਖਦੀ ਐ ਨਾ। ਹੁਣ ਇਹ ਤੇਰੇ ਵਾਲਾ ਤੇ ਉਹ ਨਹੀਂ ਦਿਖਦਾ, ਤੋੜ ਨਹੀਂ ਦਿਖਦਾ ਹੈਗਾ। ਉਹਨੂੰ ਮਾੜਾ ਦੱਸ ਆਇਆ
ये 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 भी करे।
ਲਓ ਰੇ ਬੰਦਾ ਕਿੱਦਾਂ ਜਾਂਦਾ ਭੱਜਿਆ,
ਬੰਦਾ ਭਜਾਇਆ ਯਾਰ।
ਇਹ ਵੀ ਬੰਦਾ ਨਾਲ ਭੱਜ ਲਿਆ। ਕਾਲੀ ਐ, ਇੱਕ ਦਿਨ ਦਾ ਕਹਿੰਦਾ ਪੰਜਾਹ ਪੰਪ ਲਾਉਂਦੇ ਆ, ਪੰਜਾਹ ਨੂੰ ਤੀਹ ਨਾ ਕਰ ਲੈ।
ਕਿੰਨੇ ਰੁਪਏ ਪੰਪ? ਤੀਹ ਰੁਪਏ।
ਹਾਂ ਹੋਈ ਤੇਰਾਂ ਕੁ ਸੌ ਹੋ ਗਿਆ।
ਤੇ ਬੰਦੇ ਵੀ ਦੋ, ਪਰ ਹਾਂ ਸੱਚੀ ਇੱਕ ਤਾਂ ਹੋਣਾ ਤੀਹ ਰੁਪਏ।
ਹੂੰ ਇੱਕ ਪੰਪ ਦਾ ਬਸ ਰਹਿ ਗਿਆ ਇੱਕ ਦੋ ਫੰਡਾ ਰਹਿ ਗਿਆ ਹੋਰ।
ਜੇ ਪੰਜਾਹ ਪੰਪ ਲਾਉਂਦੇ ਪੰਦਰਾਂ ਸੌ ਹੋ ਗਿਆ ਸਿੱਧਾ ਹੀ।
ਹਾਂ ਹਾਂ ਬਾਕੀ ਖਰਚਾ ਕੱਢ ਲੈ, ਹਜ਼ਾਰ ਵੀ ਬਚਾਇਆ ਰਹੇ, ਬਾਰਾਂ ਤੇਰਾਂ ਸੌ।
ਚੱਲ ਹਜ਼ਾਰ ਬਚਦਾ, ਦਿਹਾੜੀ ਥੋੜੀ ਆ।
ਹੂੰ ਇਹ ਬੰਦਾ ਹੌਲੀ ਇੱਧਰ ਵਾਲਾ ਨਿਕਲਿਆ ਕਿ ਨਹੀਂ? ਨਿਕਲਿਆ ਨਿਕਲ ਗਿਆ, ਭੱਜ ਕੇ ਭੱਜ ਕੇ। ਪਹਿਲਾਂ ਆ ਕੇ ਖਾਤਰਦਾਰੀ ਕਰੀ ਇਹਨਾਂ ਦੀ, ਫੇਰ ਲੱਗੇਗਾ ਮੈਂ।
ਹਾਂ ਸਮੋਸੇ ਖਵਾਏ
ਸਮੋਸੇ ਖਿਲਾਏ ਪਹਿਲਾਂ ਆਉਂਦੀ ਸਾਰ, ਕਹਿੰਦੇ ਟੇਡੇ ਚ ਕੋਈ ਜਾਊਂਗਾ ਤਾਂ ਹੀ ਕੰਮ ਹੋਊਗਾ।
ਚੱਲ ਆ ਰਹਿ ਗਿਆ, ਅੱਧੇ ਘੰਟੇ ਦਾ ਕੰਮ ਰਹਿ ਗਿਆ।
ਹੂੰ ਹੂੰ ਸਮਝਾਉਂਦਾ ਹੁਣ।
ਕਹਿੰਦੇ ਫੋਨ ਆ ਕੇ ਕਹਿੰਦਾ ਪੰਪ ਪੰਪ ਸਰਵਾਉਣ ਆਇਆ, ਹੋਰ ਕਹਿੰਦਾ ਪੰਪ ਸਰਵਾਉਣ ਆਇਆ ਪਿਆ।
ਲੈ ਬਈ ਨਿਬੜ ਗਿਆ ਸਾਰੇ ਇੱਧਰ ਖੇਤ। ਮੈਂ ਇੱਧਰ ਮੇਲਾ ਲੱਗ ਗਿਆ।
ਇੱਕ ਨੂੰ ਕਿਹਾ ਹੈ, ਕਹਿੰਦਾ ਸਾਈਕਲ ਖਰਾਬ ਹੋ ਗਿਆ, ਉਹ ਜਗ੍ਹਾ ਕਿੰਨਾ ਕੁ ਝੂਠ ਬੋਲੀ ਜਾਈਏ।
ਸਾਈਕਲ ਵਾਲਾ ਦਾ ਕੰਮ ਕਰਾ।
ਕਿਸੇ ਨੂੰ ਪੰਪ ਖਰਾਬ ਹੋ ਕਹਿੰਦੇ ਆ ਵੀ ਕੰਮ
ਇਹ ਤਾਂ ਬਸ ਪੰਜ ਵਜੇ ਜਾਓ ਫਿਲੋ ਮਾਸਕ ਇਹਨਾਂ ਦੇ ਬਾੜੇ 'ਚ, ਇਹਨਾਂ ਦਾ ਆਪਣਾ ਜਿਹੜੇ ਬੰਦੇ ਦਾ ਪੰਪ ਆ ਉਹਨੂੰ ਚੱਕ ਕੇ ਆ ਜਾਓ, ਬੰਦਾ ਮਗਰ ਮਗਰ ਆਊਗਾ।
ਪੰਪ ਲਿਆਓ
ਪੰਪ ਲਿਆਓ ਖੇਤ ਮਾ, ਜਿਹਨੇ ਸਪਰੇਅ ਕਰਾਉਣੀ ਆ ਇਲਾਜ ਇਹਨਾਂ ਦਾ।
ਕੰਮ।
ਹੂੰ
ਫੇਰ ਬੰਦਾ ਆਊ ਮਗਰ ਮਗਰ, ਵਿੱਚ ਬੜੇ ਵੀ ਆਊ ਤੁਰ ਕੇ।
ਚੱਕਰ ਪਤਾ ਕਿਆ ਹੋ ਗਿਆ ਸੁਣਦਾ ਸੀ, ਚੱਕਰ ਆਏ ਹੋ ਗਿਆ, ਕਣਕਾਂ ਜ਼ਿਆਦਾ ਬੀਜ ਹੋ ਗਈਆਂ,
ਜੇ ਸਾਈਕਲ ਖਰਾਬ ਹੋ ਗਿਆ ਭੱਜ ਕੇ ਆਊ। ਨਹੀਂ ਸੀਜ਼ਨ ਦਾ ਕੰਮ ਆ, ਅਗਲਾ ਹਰੇਕ ਕਹਿੰਦਾ ਮੇਰੇ ਕਰਦੇ ਮੇਰੇ ਕਰਦੇ, ਉਹ ਚੱਕਰ।
ਹੂੰ ਇਕੱਠੀਆਂ ਬੀਜ ਹੋ ਗਈਆਂ।
ਟਾਈਮ ਨਹੀਂ ਨਾ ਹੈਗਾ
ਅੱਗੇ ਹੁੰਦਾ ਤਾਂ ਵੀ ਪੰਦਰਾਂ ਵੀਹ ਦਿਨ ਚ ਕਣਕ ਬੀਜ ਹੁੰਦੀ ਸੀ।
ਭਾਈ। ਆਹ ਅੱਠ ਸੌ ਰੁਪਏ ਢੋਲੀ ਆ, ਆਉਣਾ ਤੂੰ ਦੋ ਸੌ ਦੀ ਲੈ ਜਾਂਦਾ।
ਹੂੰ ਚਲ ਆ ਲਿਆ ਕੈਸ਼ ਪੈਸੇ ਲਿਆ ਬਰਗਰ ਬਰਗਰ ਖਾ ਲਿਓ।
ਚੱਲ ਕਾਹ ਗੂਗਲ ਪੇ ਕਰ ਦੇ
ਉਹ ਉੱਥੇ ਟੰਗ ਲਿਓ ਬਰਗਰ ਵਾਲੇ ਮੂਹਰੇ, ਰੱਸੀਆਂ ਪਾ ਕੇ, ਰੱਸੀਆਂ ਪਾ ਕੇ।
ਲੈ, ਦੋ ਸੌ ਦੀ ਲੈ ਜਾ। ਮਾਰਨਾ ਜ਼ਿਆਦਾ ਪੈਸੇ ਨਹੀਂ ਮੰਗਦੇ, ਦੋ ਸੌ ਦੀ ਲੈ ਜਾ।
ਇਹ
ਮਾਰਨਾ ਉੱਤੇ ਕੋਈ
ਕੁੱਟ ਹੈ।
ਅੱਠ ਸੌ ਦੀ ਬੰਕਰ ਦੀ ਬੋਤਲ ਆ, ਇਹਨੂੰ ਜੇ ਪਲਾਸਟਿਕ ਚ ਵੇਚਣਾ ਨਾ ਬਾਈ, ਕਾਲੀ ਪਲਾਸਟਿਕ ਆ, ਇਹ ਨੀ ਲੈਂਦੇ, ਕਹਿੰਦਾ ਦੋ ਰੁਪਏ ਕਿਲੋ ਲੈਂਦੇ ਆ। ਇਹ ਤਾਂ ਦੂਈ ਪਲਾਸਟਿਕ ਨਾਲੋਂ ਮਾੜਾ ਹਾਲ ਆ।
ਹੂੰ
ਲੈ ਅੱਜ ਪੂਰੀ ਆ ਗਿਆ ਦਬਦਾ, ਪੂਰੀ ਸੱਟ ਲਾਊਗਾ। ਓਏ
ਅਜਮੇਰ ਕਿੱਥੇ ਆ ਗਿਆ?
ਜਮੇਰ ਆ ਗਿਆ, ਓਏ ਜਮੇਰ ਆ ਗਿਆ ਫੇਰ, ਉਹ ਜਮੇਰ ਆ ਗਿਆ।
ਇਹ ਨਹੀਂ ਹੈਗਾ, ਉਹ ਇਹ ਨਹੀਂ ਹੈਗਾ, ਉਹ ਆ।
ਹਾਂ ਅੱਛਾ ਜਮੇਰ ਆ ਜੀ, ਭੈਣ ਦੀ ਤੈਨੂੰ ਜਮੇਰ ਕਹਿਣਾ, ਮੈਂ ਤਾਂ ਹੋਰੇ ਫੜ ਲਿਆ ਕੋਈ।
ਇਹ ਨਹੀਂ ਹੈਗਾ।
ਪੂਰੀ ਦੇ ਲੈ ਥੜੇ ਜਗ੍ਹਾ ਤੂੰ ਵੀ ਡੁਆ।
ਸ਼ਰਤ ਲੱਗ ਗਈ ਬਈ, ਚੱਲ ਬਈ।
ਨਾ ਮੇਰੇ ਵਾਲਾ ਨਹੀਂ ਡੁੱਬਦਾ ਬਾਈ।
ਭਾਈ ਮੇਰੀ ਗੱਲ ਸੁਣ, ਉਹ ਡਬੋ ਲੈ, ਡਬੋ ਲੈ, ਵਿੱਚ
ਹਾਂ ਡਬੋ।
ਛੱਡ ਵਿੱਚੇ ਛੱਡ ਦੋ।
ਖੜਾ ਕੇ ਰੱਖਿਆ ਹੋਇਆ ਲੈ। ਹਾਂ ਪੂਰੀ ਜਿਉਂਦਾ ਹੀ ਆ।
ਇਹ ਨਹੀਂ ਤਾਂ ਕਰਦਾ ਜੀ ਉਹਦੇ, ਬਾਕੀ ਕੋਈ ਭਰੋਸਾ ਨਹੀਂ ਹੈਗਾ।
ਨਾ ਨਾ ਪੂਰੀ ਲੈ ਫੜ, ਲੈ ਲੈ ਲੈ
ਇਹ ਤਾਂ ਵਧੀਆ ਤੁਹਾਨੂੰ ਕੰਮ ਕਰੇ, ਇਹਨੂੰ ਰੋਜ਼ ਹੀ ਨਲਾਇਆ ਕਰੋ ਸਾਬਣ ਨਾਲ।
ਲੱਛਣ। ਮੈਂ ਤਾਂ ਰੋਜ਼ ਧੋਣਾ ਇਹਨੂੰ, ਤੀਏ ਦਿਨ ਧੋਣਾ।
ਤੇ ਹੋਰ ਕੀ ਆਤੇ ਮੇਰੇ ਤਾਂ ਛੋਟਾ ਜਿਹਾ ਉਹਦੇ ਪਾਣੀ ਪੈ ਜਾਣਾ।
ਤੂੰ ਵੀ ਤਾਂ ਦੇ ਦੇ ਲੈ ਦੇ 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 ਉਹ ਦੇ ਤੇਰੇ ਕੇ ਜਗ੍ਹਾ ਉਹ ਫੋਨ ਧੋ ਦੀਏ ਸਾਰੇ ਹੀ ਪਾਣੀ ਦੇ। ਉਹ ਉਹ ਦਵਾਈ ਵਾਲਾ ਪਾਣੀ ਤਾਂ ਨਹੀਂ ਤਾਂ
ਨਹੀਂ ਨਹੀਂ,
ਦਵਾਈ ਉਹਦੇ ਮੈਂ ਕਿੱਥੇ ਵੜ ਗਈ
ਫੇਰ ਠੀਕ ਆ।
ਸਾਫ ਪਾਣੀ ਕਰ ਲੈ।
ਸਾਲਾ ਇਹ ਉਹ ਜਿਹੜਾ ਸੁੱਚ 'ਚ ਪਾਣੀ ਪੈ ਜਾਣਾ ਇਹਨਾਂ ਦੇ।
ਗੰਦਾ ਹੋ ਗਿਆ ਯਾਰ। ਉਹ ਨਹੀਂ, ਇਹ ਵਾਟਰ ਪ੍ਰੂਫ ਹੈ।
ਨਹੀਂ ਇਹ ਨਹੀਂ ਹੁੰਦਾ,
ਚਾਰਜ 'ਚ।
ਨਾ ਨਾ ਲੈ ਓ ਯਾਰ ਗੰਦਾ ਹੋ ਗਿਆ।
ਉਹ ਮੇਰਾ ਚਾਰਜ ਲਾਉਣਾ।
ਯਾਰ ਇਹ ਫੋਨ ਕੱਢ ਆਪਣਾ ਧੋਣਾ ਹੈ। ਚੱਲ
ਕੱਢੀ।
ਮੈਂ ਮੈਨੂੰ ਪਤਾ
ਆ ਦੇ ਇੱਥੇ ਧੋਣਾ ਇੱਥੇ ਕਰਕੇ।
ਆ ਰੇ ਆ ਰੇ ਆ ਰੇ ਆ ਰੇ ਆ ਰੇ।
ਹੈਗਾ, ਮੈਨੂੰ ਪਤਾ ਹੈ ਉਹ ਕਿਆ ਫੋਨ ਹੈਗਾ।
ਉਹ ਤੇਰੇ ਮੈਂ ਕਿਹੜੇ ਪਾਣੀ ਪੈਣਾ।
ਹਾਂ ਹਾਂ
ਹਾਂ ਇਹ ਵੀ ਡਰ ਗਿਆ ਪੂਰੀ ਯਾਰ। ਮਾੜੀ ਦਵਾਈ ਪਾਈ ਇਹਦੇ ਮੈਂ ਥੋੜੇ ਐ ਜਿਹਾ ਕੱਢ।
ਨਹੀਂ
ਇਹ ਪਾਣੀ ਮੇ ਫੋਨ ਗੇਰ ਦਿਆ ਇਸਨੇ ਮੇਰਾ।
ਬੰਦ ਵੀ ਨਹੀਂ ਕਰਤਾ, ਲੈ ਕੇ ਆ ਗਿਆ।
ਓ ਯਾਰ ਆ ਤੇ ਕਿਆ ਹੋ ਗਿਆ, ਪਾਣੀ 'ਚ ਫੋਨ ਗੇਰਤਾ ਪਾਣੀ ਮੇ ਦੋਹੇ ਫੋਨੇ ਗੇਰ ਦੀ ਇਸਨੇ, ਚੌੜ ਕਰਿਆ ਹੈ।
ਹਾਂ ਤੇ ਕਿੰਨੀ ਸਕੂਟਰੀ ਬੰਦਾ ਊਂ ਕੁੱਬਾ ਜਿਹਾ ਲੱਗਦਾ ਇਹਦੇ।
ਬੰਦ ਕਰ ਇਹਨੂੰ।
ਦੇਖ ਲੈ, ਐਂ ਤਾਂ ਨਹੀਂ ਬੈਠਣੇ ਜੋਗਾ ਬੰਦਾ, ਐਂ ਬੈਠੀ ਜਾ।
ਆ ਦੋਹੇ ਫੋਨ ਪਾਣੀ ਮੇ ਗੇਰ ਦੀ ਇਸਨੇ। ਲੈ ਤੇਰਾ ਵੀ ਲੈਣਾ ਹੈ, ਲੈ ਕੇ
ਉਹ ਪੂਰੀ ਓਏ ਉਹ ਖੜ ਜਾ, ਉਹਨੇ ਗਲ ਪਵਾ ਲੈਣਾ ਉਹਦਾ ਫੋਨ।
ਇਹਦਾ ਪਾਣੀ ਭਰ ਜੂਗਾ।
ਉਹ ਤੂੰ ਪਾਣਾ ਪੈਣ ਨੂੰ ਕੁੱਤਾ
ਰਹਿਣ ਦੇ ਨਹੀਂ ਪੂਰੀ ਫੋਨ ਦੇ। ਉਹ ਪੂਰੀ ਵਾਲਾ ਫੋਨ ਵਾਟਰ ਪ੍ਰੂਫ ਹੈ।
ਉਹ
ਨਹੀਂ ਗਰੀਬ ਫੋਨ ਨਾ ਕਰ।
ਇੰਨਾ ਕੁ ਫੋਨ
ਆਇਆ ਬਸ ਆਇਆ ਮਾਰ ਲੈ।
ਡਰ ਨਹੀਂ ਲੱਗਦੀ।
ਇਹ ਇਹਦੀ ਵੀ
ਹੇਠਾਂ।
ਆ ਕੇ ਚੱਲ ਪਿਆ ਹੁਣ।
ਬਾਈ ਇਹ ਪਾਣੀ ਕੱਢਣ ਦੇ ਤਰੀਕੇ ਆ।
ਪਹਿਲਾਂ ਪੁੱਠੇ ਕੰਮ ਕਰਨੇ।
ਪਿਆ ਵੀ ਹੈਗਾ ਵਿੱਚ।
ਤੂੰ ਗੱਲ ਕਰ, ਚੱਲਦੀ ਆ ਹੁਣ ਠੀਕ ਆ। ਜੇ ਕਿਤੇ ਤੁਹਾਡੇ ਦੋਵਾਂ ਦੇ ਫੋਨ ਕਰਾਵਾ, ਇੰਨਾ ਕੁ ਮੂੰਹ ਹੋ ਜਾਣਾ ਤੁਹਾਡਾ।
ਪਤਾ ਨਹੀਂ ਯਾਰ ਫੇ।
ਕਰਤਾ ਲੈ ਤੁਸੀਂ ਲੱਛਣ। ਉਹ ਲੈ ਹੁਣ ਕੋਈ ਵਾਈਬ੍ਰੇਸ਼ਨ ਲਾਉਂਦਾ, ਕੋਈ ਕੁਛ ਲਾਉਂਦਾ।
ਓ ਓ ਮੇਰੀ ਗੱਲ ਸੁਣ।
ਉਹ ਸਪਰੇਅ ਵਾਲੇ ਦੇ ਲਾ ਉੱਧਰ ਕਿੱਥੇ ਜਾਂਦੀ ਆਵਾਜ਼।
ਓ ਹਾਂ ਚੱਲ ਦੁਬਾਰਾ ਪਾ ਚੱਲ।
ਹੁਣ ਨਹੀਂ ਵਾਣਾ ਰਹਿਣ ਦੇ, ਗਾਰੰਟੀ ਲੱਗ ਗਈ ਬਾਈ, ਮਹਿੰਗਾ ਪੈ ਜਾਊਗਾ।
ਸਪਰੇ ਵੀ ਦੇਖ ਲਓ ਕਿੱਧਰ ਨੂੰ ਕਰਦੇ ਆ ਉਹ।
ਹਵਾ ਚੱਲ ਵੀ ਹੋਈ।
ਪੰਪ ਰਹਿ ਗਿਆ।
ਹੋ ਗਈ, ਹੋ ਗਈ, ਉਹ ਦੇਖ
ਨਹੀਂ ਕਿੰਨੇ ਚਾਰ ਪੰਪ ਲੈ ਗਏ ਆ।
ਚਾਰ ਲੈ ਗਏ।
ਪੰਪ ਪਏ ਆ ਹਲੇ ਪੰਪ।
ਉਹ ਚਾਰ ਨਾਲੇ ਪੂਰੀ ਹੋ ਗਈ।
ਉਹ ਨਹੀਂ ਪੰਪ ਪਏ ਆ ਪੂਰੀ।
ਤੇ ਲੋ ਬਾਈ, ਪਿੰਡ ਦਾ ਕੰਮ ਨਿਬੇੜਿਆ, ਹੁਣ ਮੇਰਾ ਬੰਦ ਹੋਣ ਵਾਲਾ, ਇੱਕ ਪਰਸੈਂਟ ਰਹਿ ਗਿਆ। ਇਹ ਤੇ ਬਾਅਦ ਦੇਖਾਂਗੇ। ਪਿੰਡ ਨਿਬੇੜਤੀ ਸਪਰੇ ਸਾਰੀ, ਹੁਣ ਬਸ ਉੱਧਰ ਹੀ ਰਹਿ ਗਿਆ।
ਸਾਰੀ ਨਿਬੜ ਗਈ।
ਕੱਲ੍ਹ ਨੂੰ ਗੁਰਪੁਰਬ, ਕੱਲ੍ਹ ਨੂੰ ਚਾਚੇ ਨੇ ਭੋਗ ਪਾ ਕੇ ਗੁਰਦੁਆਰੇ 'ਚ, ਫਿਰ ਉਹ ਤੋਂ ਬਾਅਦ ਬੀਜਾਂਗੇ।
ਉਧਰ ਕਦ ਕਰਨਾ ਹੈ? ਹਾਂ, ਚੱਲ ਵਧੀਆ, ਨਿਬੜ ਜੂਗਾ ਉਧਰ ਵੀ ਹਨਾ।
ਉੱਧਰ ਵੀ ਨਿਬੇੜ ਦੇਣਾ ਕੱਲ੍ਹ ਜਾਂ ਪਰਸੋਂ ਤੱਕ।
ਚੱਲ ਕੱਲ ਨੂੰ ਜਾਂ ਪਰਸੋਂ ਨੂੰ, ਦੋ ਦਿਨ ਚ ਨਿਬੜ ਜੂ।
ਹੂੰ, ਅੱਜ ਸ਼ਾਮ ਨੂੰ ਮੋਟਰ 'ਤੇ ਗੇੜਾ ਮਾਰ ਕੇ ਆਉਂਦਾ, ਬਹੁਤ ਦਿਨ ਹੋ ਗਏ ਵੱਜਿਆ ਨੀ।
ਠੀਕ ਠੀਕ।
ਤੇ ਹੁਣ ਨਹਾ ਧੋ ਲਈ ਬਈ, ਦਵਾਈਆਂ ਵਾਲੇ ਆ।
ਕੱਪੜੇ ਖੋਲਦੇ ਦਵਾਈ ਵਾਲੇ, ਨਹਾਏ ਨਹੀਂ।
ਹੂੰ ਹੂੰ, ਤੇ ਹੁਣ ਨਹਾਈਏ ਬਈ। ਤੇ ਲਓ ਜੀ, ਹੁਣ ਚੱਲੀਏ ਮੋਟਰ 'ਪਾ, ਮੋਟਰ 'ਤੇ ਜਾ ਕੇ ਦੇਖ ਕੇ ਆਈਏ ਹਾਲਾਤ। ਤੇ ਲਓ ਜੀ, ਪਹੁੰਚ ਗਏ ਮੋਟਰ ਪਰ। ਲੈ ਵੀ ਲੈ ਵੀ, ਉਹ ਦੱਲੀ ਰਾਹੀਂ ਕਣਕ ਬੀਜਣ ਲੱਗੇ। ਉਹ ਦੇਖੋ, ਆਪਣ ਵੀ ਬੀਜ ਹੋਏ ਨੇ ਬਸ ਕੱਲ ਨੂੰ, ਕੱਲ ਦਾ ਦਿਨ ਹੋਰ। ਲੈ ਵੀ ਇਹਦਾ ਵੀ ਸਾਗ ਬਣਾਏ ਲਈਏ ਹੁਣ। ਚੈੱਕ ਤਾਂ ਕਰੋ ਐਨ। ਕੱਲ੍ਹ ਨੂੰ ਲੈ ਕੇ ਕੱਲ੍ਹ ਨੂੰ ਲੈ ਕੇ ਆਉਂਗਾ ਮੰਮੀ ਰਾਂ ਨੂੰ, ਨਾਲੇ ਸਬਜ਼ੀ ਤੋੜ ਦਿਆਂਗੇ, ਨਾਲੇ ਸਾਗ। ਲੈ ਦੇਖ ਤਾਂ ਸਹੀ ਬਈ, ਬਹੁਤ ਸੋਹਣਾ ਹੋ ਜਾਏਗਾ। ਬਾਹਣਾ ਹੁਣ ਅਸੀਂ ਇਹ ਪਰਸੋਂ ਨੂੰ। ਕੱਲ੍ਹ ਨੂੰ ਤਾਂ ਗੁਰਪੁਰਬ ਕਰਕੇ ਚਾਚਾ ਰਹੇ ਉੱਧਰ ਵੀ, ਕਿਆ ਪਤਾ ਦੁਪਹਿਰ ਤੱਕ ਜੇ ਵਿਹਲੇ ਹੋ ਗਏ ਫਿਰ ਦੁਪਹਿਰ ਤੋਂ ਬਾਅਦ ਵੀ ਬਾਹ ਸਕਦੇ ਆ। ਤੇ ਬਾਕੀ ਇੱਧਰ ਠੀਕ ਹੈ। ਤੇ ਕੱਲ੍ਹ ਨੂੰ ਦੇਖਦੇ ਇੱਧਰ ਵੀ ਝੱਟ ਮਾਰਾਂਗੇ ਆ ਕੇ। ਇਹ ਵੀ ਉੱਦਣ ਦਾ ਹੀ ਕੰਮ ਖੜ ਗਿਆ, ਮੁੜ ਕੇ ਇੱਧਰ ਵੀ ਨਹੀਂ ਆ ਹੋਇਆ। ਹਾਂ, ਸਾਗ ਤਾਂ ਆਪਣਾ ਤਿਆਰ ਆ ਹੁਣ ਖਾਣ ਨੂੰ। ਲੈ ਬਈ, ਆਪਣਾ ਔਰਗੈਨਿਕ ਖਾਵਾਂਗੇ। ਮੈਂ ਇਹਦੀ ਵੀ ਕੱਲ੍ਹ ਨੂੰ ਗੁਡਾਈ ਕਰਾਂਗੇ ਨਾਲ ਦੀ ਨਾਲ।
ਅੱਜ ਤੋੜ ਕੇ ਲੈ ਕੇ ਚੱਲੀਏ ਬੈਂਗਣੀਆਂ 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 ਬੜੀਆਂ ਸਵਾਦ ਬਣਦੀਆਂ ਬਈ ਇਹ। ਟੁੱਟਣੀਆਂ, ਹਾਂ ਟੁੱਟ ਗਿਆ। ਨਾ ਬਈ ਚੱਕ, ਇੱਕ ਡੰਗ ਸਰ ਜਾਣਾ ਐਨ ਰੱਜ ਕੇ। ਵਿੱਚ ਜਾਲੇ ਬਹੁਤ ਹੈ। ਚੱਕ ਬਈ, ਹੋਰ ਬੱਲੇ, ਹੋਰ ਇੱਕ ਤੁਹਾਨੂੰ ਹੁੰਦਾ ਇੱਕ ਹੋਰ। ਲੈ ਬਈ, ਇਹ ਚੈੱਕ ਕਰੋ ਬੈਂਗਣੀ, ਕਿਲੋ ਦੇ ਉੱਪਰ ਹੋ ਜਾਣੀ ਆ। ਲੈ ਇਹਨੂੰ ਰੱਖੀਏ, ਇਹਨੇ ਵੀ ਲੱਗਣਾ ਨਾ ਹੋ ਗਿਆ ਹੁਣ ਪਾਣੀ। ਕੱਲ੍ਹ ਨੂੰ ਆਵਾਂਗੇ, ਪਾਣੀ ਲਾਵਾਂਗੇ ਇਹਨੂੰ ਵੀ। ਤੇ ਹੁਣ ਤਾਂ ਮੈਂ ਚਾਬੀ ਲੈ ਕੇ ਨਹੀਂ ਆਇਆ ਮੋਟਰ ਦੀ, ਤੇ ਮੈਂ ਤੋੜੀ ਆਹੀ। ਲੋ ਬਈ ਆਪਣਾ ਸਰ ਕੇ ਕਿੱਲੋ ਕੁ ਹੋ ਗਈਆਂ, ਐਨ ਖੁੱਲੀਆਂ ਬਣ ਜੂਗੀਆਂ ਹੁਣ। ਤੇ ਹੁਣ ਚੱਲੀਏ ਘਰ ਨੂੰ। ਥੱਲੇ ਵਾਲੇ ਬੂਟੇ ਵੀ ਠੀਕ ਹੈ, ਪਰ ਥੱਲੇ ਪੱਤਿਆਂ ਨਾਲ ਰੋਕ ਲਈ, ਉੱਪਰ ਪੱਤੇ ਘੱਟ ਆ ਹਲੇ, ਥੱਲੇ ਜ਼ਿਆਦਾ। ਤੇ ਘਾਹ ਵਾਲੀ ਬਈ ਮਸ਼ੀਨ ਦੇਖਣੀ ਪੈਣੀ, ਘਾਹ ਵਧਣ ਲੱਗ ਗਿਆ ਹੋਰ। ਤੇ ਹੁਣ ਚੱਲੀਏ ਘਰ ਨੂੰ, ਘਰ ਜਾ ਕੇ ਦੇਖਦੇ ਬਾਕੀ। ਹੁਣ ਕੱਲ੍ਹ ਨੂੰ ਆਵਾਂ, ਕੱਲ੍ਹ ਤੋੜਾਂਗੇ ਸਾਗ। ਲੈ ਬਈ, ਤੇ ਲੋ ਬਈ ਪਹੁੰਚ ਗਏ ਘਰਾਂ। ਮੰਮੀ ਆ, ਮੰਮੀ ਲੋ ਬੈਂਗਣੀ
ਇਹ ਚਲ ਵਧੀਆ ਕਰਿਆ।
ਸਰ ਜਾਣਾ ਹੈ ਨਾ।
ਹਾਂ, ਬਣ ਜਾਣਾ ਆਪਣਾ ਇੱਕ ਡੰਗ।
ਹੂੰ ਲੈ ਬਈ, ਤੇ ਹਨੇਰਾ ਹੋ ਗਿਆ, ਮੱਛਰ ਲੜਨ ਲੱਗ ਗਏ।
ਮੈਂ ਹੋ ਗਿਆ ਹਨੀ।
ਹੁਣ ਆਟਾ ਰੱਖਿਆ ਹੁੰਦਾ ਸਵੇਰੇ ਸਾਜਰੇ, ਹੁਣ ਵੀ ਕਹਿੰਦਾ ਨਾ ਘੰਟੇ ਤੱਕ ਲੈ ਜੀ, ਕਹਿੰਦਾ ਮੈਂ ਕਿਹਾ ਚੱਲ ਸਵੇਰੇ ਲੈ ਜਾਊਂਗਾ।
ਅੱਛਾ, ਕਿਆ ਕਹਿੰਦਾ ਆਟਾ ਰੱਖਿਆ ਤਾਂ? ਨਾ, ਹੁਣ ਕਾਹਨੂੰ ਹੋਏ ਜਾਣਾ, ਸਵੇਰੇ ਹੀ ਲਿਆਈ ਫਿਰ।
ਹਾਂ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਮਿਲਦੇ ਕਿਸੇ ਅਗਲੇ ਬਲੌਗ।
ਠੀਕ ਹੈ।
Okay, bye bye.